ਅਕਾਲ ਜੀ। ਅੱਜ ਦੀ ਕਹਾਣੀ ਹੈ ਜੀ, ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਇੱਕ ਵਾਰ ਇੱਕ ਜੰਗਲ ਵਿੱਚ ਇੱਕ ਬਾਰਾਂਸਿੰਗਾ ਰਹਿੰਦਾ ਸੀ। ਇੱਕ ਦਿਨ ਜ਼ਿਆਦਾ ਗਰਮੀ ਕਾਰਨ ਉਸ ਨੂੰ ਪਿਆਸ ਬਹੁਤ ਸਤਾਇਆ। ਉਹ ਪਾਣੀ ਦੀ ਤਲਾਸ਼ ਵਿੱਚ ਘੁੰਮਦਾ-ਘੁੰਮਦਾ ਇੱਕ ਤਲਾਬ ਦੇ ਕੰਢੇ 'ਤੇ ਜਾ ਪੁੱਜਿਆ। ਜਦੋਂ ਉਸ ਨੇ ਤਲਾਬ ਦੇ ਨਿਰਮਲ ਤੇ ਸਾਫ਼ ਪਾਣੀ ਨੂੰ ਦੇਖਿਆ ਤਾਂ ਉਸ ਦੀ ਜਾਨ ਵਿੱਚ ਜਾਨ ਆਈ। ਉਸ ਨੇ ਰੱਜ ਕੇ ਪਾਣੀ ਪੀਤਾ ਤੇ ਆਪਣੀ ਪਿਆਸ ਬੁਝਾਈ। ਜਦੋਂ ਉਸ ਨੂੰ ਹੋਸ਼ ਆਇਆ ਤਾਂ ਉਸ ਨੇ ਆਪਣਾ ਪਰਛਾਵਾਂ ਪਾਣੀ ਵਿੱਚ ਵੇਖਿਆ। ਉਸ ਨੇ ਆਪਣੇ ਖੂਬਸੂਰਤ ਸਿੰਗ ਪਾਣੀ ਵਿੱਚ ਦੇਖੇ ਤਾਂ ਬਹੁਤ ਖੁਸ਼ ਹੋਇਆ ਤੇ ਮਨ ਹੀ ਮਨ ਵਿੱਚ ਆਪਣੇ ਸਿੰਗਾਂ ਦੀ ਪ੍ਰਸ਼ੰਸਾ ਕਰਨ ਲੱਗਾ। ਇਸੇ ਖੁਸ਼ੀ ਦੌਰਾਨ ਉਸ ਨੇ ਆਪਣੀਆਂ ਟੰਗਾਂ ਤੇ ਪਰਛਾਵੇਂ ਨੂੰ ਵੀ ਪਾਣੀ ਵਿੱਚ ਵੇਖਿਆ। ਜਦੋਂ ਉਸ ਨੇ ਆਪਣੀਆਂ ਟੰਗਾਂ ਨੂੰ ਵੇਖਿਆ ਤਾਂ ਉਸ ਦੀ ਸਾਰੀ ਖੁਸ਼ੀ ਉੱਡ-ਪੁੱਡ ਗਈ। ਉਸ ਨੂੰ ਆਪਣੇ ਸਿੰਗਾਂ ਦੇ ਮੁਕਾਬਲਾ ਟੰਗਾਂ ਬਹੁਤ ਹੀ ਭੈੜੀਆਂ ਲੱਗੀਆਂ। ਉਹ ਟੰਗਾਂ ਦੀ ਨਿੰਦਿਆ ਕਰਨ ਲੱਗਾ ਤੇ ਉਹਨਾਂ ਦੀ ਕੁਰੂਪਤਾ 'ਤੇ ਪਛਤਾਉਣ ਲੱਗਾ। ਉਹ ਸੋਚ ਹੀ ਰਿਹਾ ਸੀ, ਕਿੰਨਾ ਚੰਗਾ ਹੁੰਦਾ ਜੇ ਪਰਮਾਤਮਾ ਸਿੰਗਾਂ ਵਾਂਗ ਮੇਰੀਆਂ ਟੰਗਾਂ ਵੀ ਖੂਬਸੂਰਤ ਬਣਾ ਦਿੰਦਾ, ਪਰ ਹੁਣ ਕੀ ਕਰ ਸਕਦਾ ਸੀ। ਅਜੇ ਬਾਰਾਂਸਿੰਗਾ ਇਸ ਉਧੇੜ ਬੁਣ ਵਿੱਚ ਹੀ ਉਲਝਿਆ ਰਿਹਾ ਸੀ ਕਿ ਇੱਕ ਸ਼ਿਕਾਰੀ ਕੁੱਤਿਆਂ ਸਮੇਤ ਉੱਧਰ ਆ ਧਮਕਿਆ। ਸ਼ਿਕਾਰੀ ਕੁੱਤਿਆਂ ਦੀ ਨਿਗਾਹ ਬਾਰਾਂਸਿੰਗਾ 'ਤੇ ਪਈ। ਹੁਣ ਬਾਰਾਂਸਿੰਗਾ ਆਪਣੇ ਬਚਾਅ ਬਾਰੇ ਸੋਚਣ ਲੱਗਾ। ਉਹ ਉੱਥੋਂ ਐਨਾ ਤੇਜ਼ੀ ਦੌੜਿਆ ਕਿ ਕੁੱਤਿਆਂ ਦੀ ਪਹੁੰਚ ਤੋਂ ਬਾਹਰ ਹੋ ਗਿਆ, ਪਰ ਕੁੱਤੇ ਹਾਲੇ ਵੀ ਉਸਦਾ ਪਿੱਛਾ ਕਰਦੇ ਆ ਰਹੇ ਸਨ। ਜਦੋਂ ਬਾਰਾਂਸਿੰਗਾ ਕਾਫ਼ੀ ਦੂਰ ਨਿਕਲ ਗਿਆ ਤਾਂ ਉਹ ਕੁਝ ਝਾੜੀਆਂ ਵਿੱਚ ਲੁਕ ਕੇ ਬੈਠ ਗਿਆ। ਜਦੋਂ ਉਸ ਨੇ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਸੁਣੀ ਤਾਂ ਉਸ ਨੇ ਫਿਰ ਦੌੜਨਾ ਚਾਹਿਆ, ਪਰ ਅਫ਼ਸੋਸ, ਉਸ ਦੇ ਖੂਬਸੂਰਤ ਸਿੰਗ ਝਾੜੀਆਂ ਵਿੱਚ ਫਸ ਚੁੱਕੇ ਸਨ, ਜੋ ਨਿਕਲ ਨਹੀਂ ਰਹੇ ਸਨ। ਅੰਤ ਸ਼ਿਕਾਰੀ ਕੁੱਤੇ ਵੀ ਉਸ ਨੂੰ ਲੱਭਦੇ-ਲੱਭਦੇ ਉੱਥੇ ਆ ਪਹੁੰਚੇ। ਉਹਨਾਂ ਨੇ ਬਾਰਾਂਸਿੰਗਾ ਨੂੰ ਦਬੋਚ ਲਿਆ ਤੇ ਪਾੜ ਸੁੱਟਿਆ। ਸੋ ਬਾਰਾਂਸਿੰਗਾ ਜਿਨ੍ਹਾਂ ਸਿੰਗਾਂ ਨੂੰ ਖੂਬਸੂਰਤ ਕਹਿ ਕੇ ਮਾਣ ਕਰ ਰਿਹਾ ਸੀ, ਉਹੀ ਸਿੰਗ ਉਸ ਦੀ ਮੌਤ ਦਾ ਕਾਰਨ ਬਣੇ। ਜਿਹੜੀਆਂ ਟੰਗਾਂ ਨੂੰ ਭੈੜੀਆਂ ਕਹਿ ਕੇ ਝੂਰ ਰਿਹਾ ਸੀ, ਉਹਨਾਂ ਨੇ ਉਸ ਦੀ ਇੰਨੀ ਮਦਦ ਕੀਤੀ ਕਿ ਉਸ ਨੂੰ ਕੁੱਤਿਆਂ ਦੀ ਪਹੁੰਚ ਤੋਂ ਕਾਫ਼ੀ ਦੂਰ ਲੈ ਆਈਆਂ ਸਨ। ਸਿੱਖਿਆ: ਸੱਚ ਹੀ ਕਹਿੰਦੇ ਹਨ ਕਿ ਹਰ ਚਮਕਦੀ ਚੀਜ਼ ਸੋਨਾ ਨਹੀਂ ਹੋ ਸਕਦੀ। ਇਹ ਸੀ ਜੀ ਸਾਡੀ ਅੱਜ ਦੀ ਕਹਾਣੀ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਔਰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਫਿਰ ਨਵੀਂ ਕਹਾਣੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।